ਅੰਮ੍ਰਿਤਸਰ ਵਿੱਚ ਦੇਰ ਰਾਤ ਅੰਮ੍ਰਿਤਸਰ ਮਜੀਠਾ ਬਾਈਪਾਸ ਖੰਨਾ ਪੇਪਰ ਮਿਲਦੇ ਸਾਹਮਣੇ ਇੱਕ ਭਿਆਨਕ ਐਕਸੀਡੈਂਟ ਵਾਪਰਿਆ ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਵਿੱਚ ਇੱਕ ਪਰਿਵਾਰ ਕਿਸੇ ਵਿਆਹ ਸਮਾਰੋਹ ਤੋਂ ਆ ਰਿਹਾ ਸੀ ਅਤੇ ਕਾਰ ਚਾਲਕ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ ਜਿਸ ਵੱਲੋਂ ਐਕਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਮੌਕੇ ਤੇ ਮੌਜੂਦ ਚਸ਼ਮਦੀਦਾ ਨੇ ਦੱਸਿਆ ਕਿ ਦੋ ਮੋਟਰਸਾਈਕਲ ਅਤੇ ਇੱਕ ਟਰੈਕਟਰ ਜਾ ਰਹੇ ਸਨ ਜਿਨ੍ਹਾਂ ਨੂੰ ਪਿੱਛੋਂ ਇਸ ਕਾਰ ਨੇ ਟੱਕਰ ਮਾਰੀ ਅਤੇ ਟਰੈਕਟਰ ਫੁੱਟਪਾਥ ਉੱਪਰ ਝੜ ਗਿਆ ਅਤੇ ਦੋਨੋਂ ਮੋਟਰਸਾਈਕਲ ਸਵਾਰ ਪੂਰੀ ਤਰ੍ਹਾਂ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਐਂਬੂਲੈਂਸ ਰਾਹੀਂ ਹਸ ਤਾਲ ਪੇਜਿਆ ਗਿਆ ਮੌਕੇ ਤੇ ਪੂਜਯ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਖੰਗਾਲ ਕੇ ਦੋਸ਼ੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਮਗਰੋਂ ਆਉਂਦੇ ਕਿਹੜੇ ਕੀ ਚਲਾਉਂਦੇ ਪਏ ਸੀ ਤੇ ਟਰੈਕਟਰ ਚਲਾਉਂਦੇ ਪਏ ਸੀ। ਹਾਂਜੀ ਮਗਰ ਉਹ ਗੱਡੀ ਆਈ ਸ਼ਰਾਬ ਨਾਲ ਰਜਿਆ ਸੀ ਤੇ ਉਹਨੇ ਸਾਡੇ 'ਚ ਮਾਰੀ ਤੇ ਨਾਲ ਮੋਟਰ ਵਾਲਾ ਜਿਹਦੇ 'ਚ ਮਾਰੀ। ਹੂੰ ਹਾਂਜੀ ਸਾਡਾ ਟਰੈਕਟਰ ਉੱਤੇ ਚੜ ਗਿਆ। ਡਿਵਾਈਡਰ ਤੇ ਡਿਵਾਈਡਰ ਤੇ ਠੀਕ ਹੈ ਹਾਂਜੀ ਤੇ ਗੱਡੀ ਸਪੀਡ ਬਹੁਤ ਗੱਡੀ ਦੀ ਬੜੀ ਸਪੀਡ ਦੀ दारू ਪੀਤੀ ਸੀ ਹਾਂਜੀ ਪੀਤੀ ਸੀ ਜੀ ਜਿਆਦਾ ਵੀ ਖੰਨਾ ਪੇਪਰ ਮਿਲਦੇ ਸਾਹਮਣੇ ਭਾਜੀ ਪੇਪਰ ਮਿਲਦੇ ਸਾਹਮਣੇ ਇਹ ਜਿਹੜਾ ਸਫਟ ਕਾਰ ਵਾਲਾ ਸੀ ਨਾ ਇਹ ਬੜਾ ਫੁੱਲ ਰਜਿਆ ਹੋਇਆ ਸੀ ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ ਦੋ ਤਿੰਨ ਲੇਡੀ ਸੀ ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ ਚ ਵਜਿਆ ਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ ਉਸ ਤੋਂ ਬਾਅਦ ਜਿਹੜੇ ਆ ਵਖੋ ਜਿੱਥੇ ਇਹ ਮੋਟਰਸਾਈਕਲ ਖੜਾ ਐ ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ ਮੁੜ ਕੋ ਉਹਨਾਂ ਚ ਵੱਜਾ ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ ਹਾਂਜੀ ਗੱਡੀ ਵੱਜੀ ਪਈ ਆ ਠੀਕ ਐ ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ ਉਹ ਜਾ ਕੇ ਵੇਖਣੇ ਆ ਇਨਫਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਦਾ ਕੋਈ ਹੈ ਨਹੀਂ ਸੀ ਇਹ ਗੱਡੀ ਛੱਡ ਕੇ ਚਲੀ ਗਈ ਕੋਈ ਸਾਹਮਣੇ ਨਹੀਂ ਆਇਆ ਸਾਡੇ ਹਾਂਜੀ 804 ਚ ਚਲ ਕੇ ਜਾਉਂਦੇ ਆਏ ਇੱਕ ਜਣ ਗੱਡੀ ਹੁਣ ਟੋ ਕਰਕੇ ਲੱਗੇ ਖੰਡ ਜੋ ਵੀ ਇਹ ਸਾਹਮਣੇ ਆਇਆ ਜਿਹੜਾ ਕੋਈ ਬਿਆਨ ਦੇਊਗਾ ਆਣ ਕੇ ਜਿਹੜਾ ਕੋ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਅਧਿਕਾਰ ਵੀ ਕਰਾਂਗੇ